ਆਹ ਦੇਖੋ ਜੀ, ਜਦੋਂ ਪਹਿਲਾਂ ਕੰਮ ਚੱਲ ਰਿਹਾ ਸੀ, ਉਦੋਂ ਤੋਂ ਮੈਂ ਤੁਹਾਨੂੰ ਵੀਡੀਓ ਪਾਈ ਸੀ ਮੈਂ। ਤੇ ਇਹ ਸਾਰਾ ਡੂੰਘਾ ਹੁੰਦਾ ਸੀ, ਉਰੇ ਟੋਭਾ ਹੁੰਦਾ ਸੀ। ਤੇ ਬਾਈ, ਪਰਮਾਤਮਾ ਦੀ ਕਿਰਪਾ ਸਦਕਾ, ਆਪਣੀ ਮਿਹਨਤ ਸਦਕਾ ਮੈਂ ਇੱਕ ਅੱਧੀ ਸੀਵਰੇਜ ਪਹਿਲਾਂ ਪਿੰਡ ਦੇ ਵਿੱਚ ਪਵਾਈ ਹੋਈ ਹੈ ਤੇ ਅੱਧੀ ਸੀਵਰੇਜ ਹੁਣ ਕੰਪਲੀਟ ਹੋ ਰਹੀ ਹੈ, ਥੋੜ੍ਹਾ ਕੰਮ ਰਹਿ ਗਿਆ, ਤਿੰਨ ਕੂਈਆਂ ਬਣ ਗਈਆਂ। ਆਹ ਦੇਖੋ, ਪੱਕਾ ਟੋਭਾ ਤੁਹਾਨੂੰ ਦਿਖਾਉਂਦਾ ਮੈਂ, ਦੇਖੋ, ਇਹ ਟੋਭਾ ਬਣ ਗਿਆ, ਪੱਕਾ ਟੋਭਾ ਐਨ। ਤੇ ਜਿੰਨਾ ਵੀ ਪਾਣੀ ਵੇਸਟੇਜ ਪਾਣੀ ਹੋਏਗਾ, ਉਹ ਮਤਲਬ ਵੀ ਇਹਨਾਂ ਕੂਈਆਂ ਦੇ ਵਿੱਚੋਂ, ਤਿੰਨ ਕੂਈਆਂ ਦੇ ਵਿੱਚ ਸਾਫ਼ ਹੋ ਕੇ ਪਾਣੀ ਇਹਦੇ ਵਿੱਚ ਜਾਏਗਾ। ਤੇ ਇਹ ਸੜਕ ਹੈ ਜਿਹੜੀ, ਦੇਖੋ, ਇਹ ਸੜਕ ਕਿੰਨੀ ਖੁੱਲ੍ਹ ਗਈ। ਇਹ ਸੜਕ ਜੀ, ਇਹ ਦੇਖੋ, ਘੱਟ ਤੋਂ ਘੱਟ 30 ਫੁੱਟ ਹੋਰ ਖੁੱਲ੍ਹ ਗਈ। ਬਾਈ, ਕੰਮ ਰੋਕਣੇ ਵਾਲੇ ਬੜੇ ਬੰਦੇ ਆਏ ਮੈਨੂੰ 5 ਸਾਲ ਦੇ ਵਿੱਚ ਨਾ, ਇੰਨਾ ਕੰਮ ਰੋਕਿਆ ਪੰਚਾਂ ਨਾਲ, ਪੰਚ ਹੈ ਮੇਰੇ ਪਿੰਡ ਕੇ ਕੁਛ ਬੰਦੇ ਹੈ, ਬਹੁਤ ਪੂਰਾ ਜ਼ੋਰ ਮਾਰਿਆ, ਪੂਰਾ ਜ਼ੋਰ। ਪਰ ਪਰਮਾਤਮਾ ਨੇ ਬੜਾ ਸਾਥ ਦਿੱਤਾ ਬਾਈ। ਮੈਂ ਵੀ ਕਦੇ ਕਿਸੇ ਤੋਂ ਨਾ ਡਰਿਆ, ਰੱਬ ਤੋਂ ਬਿਨਾਂ ਮੈਂ ਡਰਦਾ ਵੀ ਨਹੀਂ ਕਿਸੇ ਤੋਂ। ਤੇ ਰੱਬ ਨੇ ਮੇਰਾ ਬੜਾ ਸਾਥ ਦਿੱਤਾ, ਮੈਂ ਪਰਮਾਤਮਾ ਦਾ ਧੰਨਵਾਦ ਹੈ। ਜਦੋਂ ਇਹ ਕੰਮ ਚੱਲਣ ਲੱਗਿਆ, ਹੁਣ ਸਰਪੰਚੀ ਮੇਰੀ ਕੁਛ ਕੁ ਦਿਨ ਰਹਿ ਗਏ ਸੀ, ਜਦੋਂ ਇਹ ਸਟਾਰਟ ਹੋਇਆ, ਇਹਦੇ ਪਿੱਛੇ ਬੜਾ ਜ਼ੋਰ ਲਾਇਆ, ਕਹਿੰਦਾ ਸੀਵਰੇਜ ਨਹੀਂ ਹੋਣ ਦੇਣਾ, ਇਹ ਨਹੀਂ ਕਰ ਦੇਣਾ। ਕਿ ਕੰਮ ਇਹ ਐਕਚੁਅਲੀ ਗੱਲ ਇਹ ਹੈ ਵੀ ਕੰਮ ਕਿਉਂ ਕਰ ਰਿਹਾ ਸਰਪੰਚ? ਜਿੰਨੇ ਕੰਮ ਮੈਂ ਕਰੇ ਹੈ, ਪਰਮਾਤਮਾ ਤੋਂ ਡਰ ਕੇ ਕਰਿਆ, ਇੰਨੇ ਘਨੌਰ ਏਰੀਏ 'ਚ ਕਿਸੇ ਦੇ ਪਿੰਡ ਦੇ ਵਿੱਚ ਕੰਮ ਨਹੀਂ ਹੋਏ ਹੋਣੇ। ਚਲੋ, ਪਰਮਾਤਮਾ ਦਾ ਧੰਨਵਾਦ ਹੈ, ਮਹਾਰਾਜ ਨੇ ਜਿੰਨੇ ਕੰਮ ਕਰਾਏ, ਸਰਪੰਚੀ ਆਪਣੀ ਹੋ ਗਈ ਪੂਰੀ। 5 ਸਾਲ ਦੇ ਵਿੱਚ ਮੈਂ ਕੋਈ ਕੰਮ ਨਹੀਂ ਛੱਡਿਆ। ਗਲੀਆਂ, ਨਾਲੀਆਂ, ਸ਼ਮਸ਼ਾਨ ਘਾਟ ਦੋ ਵਧੀਆ ਬਣਾ ਤੇ, ਇੱਕ ਗਰਾਊਂਡ ਬਣਾਇਆ ਹੋਇਆ ਕ੍ਰਿਕਟ ਦਾ, ਵਧੀਆ ਜਿੰਮ, ਇੱਕ ਗੋਰੀ ਹੈ ਖੇਤਾਂ ਦੀ ਕੱਚੀ, ਉਹ ਪੱਕੀ ਕਰਤੀ, ਦੋ ਸੀਵਰੇਜਾਂ ਪੈ ਗਈਆਂ। ਤੇ ਅੱਧੇ ਤਾਂ ਕੰਮ ਵੈਸੇ ਯਾਦ ਵੀ ਨਹੀਂ ਹੋਣੇ ਵੀ ਕਿੰਨੇ ਕਿਹੜੇ ਕਿਹੜੇ ਕਰਤੇ ਹੋਰ। ਤੇ ਉਹ ਮਹਾਰਾਜ ਦਾ ਬਹੁਤ ਧੰਨਵਾਦ ਹੈ ਤੇ ਖਾਸ ਕਰ ਪਿੰਡ ਵਾਲਿਆਂ ਦਾ ਧੰਨਵਾਦ, ਜਿਨ੍ਹਾਂ ਨੇ ਮੇਰੀ ਸਪੋਰਟ ਕਰੀ। ਕੰਮ ਚੰਗਾ ਲੱਗਿਆ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।